ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਨਾ, ਜਦੋਂ ਭਾਈ ਮਰਦਾਨਾ ਸੁੱਤਾ ਪਿਆ ਸੀ ਤਾਂ ਇੱਕ ਤੋਤੇ ਨੇ ਬੇਰ ਉਹਨਾਂ ਦੇ ਉੱਤੇ ਕਿਉਂ ਸਿੱਟਿਆ। ਆਓ ਇਸ ਬਾਰੇ ਆਪਾਂ ਜਾਣਦੇ ਹਾਂ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਜਗਤ ਦਾ ਉਧਾਰ ਕਰਦੇ ਹੋਏ ਇੱਕ ਜੰਗਲ ਦੇ ਵਿੱਚੋਂ ਦੀ ਜਾ ਰਹੇ ਸਨ। ਜੰਗਲ ਦੇ ਵਿੱਚ ਤੁਰਦਿਆਂ ਤੁਰਦਿਆਂ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਪਾਤਸ਼ਾਹ ਜੀ, ਮੈਂ ਥੱਕ ਗਿਆ ਹਾਂ, ਥੋੜ੍ਹੀ ਦੇਰ ਆਰਾਮ ਕਰ ਲੈਂਦੇ ਹਾਂ। ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੋਈ ਕੌਤਕ ਵਰਤਾਉਣਾ ਹੁੰਦਾ ਸੀ, ਕੋਈ ਚਮਤਕਾਰ ਕਰਨਾ ਹੁੰਦਾ ਸੀ ਜਾਂ ਕਿਸੇ ਜੀਵ ਦਾ ਉਧਾਰ ਕਰਨਾ ਹੁੰਦਾ ਸੀ, ਤਾਂ ਉਹ ਮਰਦਾਨੇ ਨੂੰ ਭੁੱਖ ਲਾ ਦਿੰਦੇ ਸਨ ਅਤੇ ਉੱਥੇ ਜੰਗਲ ਦੇ ਵਿੱਚ ਭਾਈ ਮਰਦਾਨਾ ਜੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਆਰਾਮ ਕਰਨ ਲੱਗਦੇ ਹਨ। ਅਤੇ ਬੈਠੇ ਬੈਠੇ ਭਾਈ ਮਰਦਾਨਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਭੁੱਖ ਬੜੀ ਲੱਗੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਇੱਥੇ ਜੰਗਲ ਦੇ ਵਿੱਚ ਖਾਣ ਲਈ ਕੁਝ ਨਹੀਂ ਹੈ। ਮਰਦਾਨਿਆ, ਇਸ ਜੰਗਲ ਦੇ ਵਿੱਚੋਂ ਕੋਈ ਸ਼ੈ ਖਾਣ ਦੇ ਲਈ ਲੱਭ ਲੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਆਗਿਆ ਮੰਨ ਕੇ ਭਾਈ ਮਰਦਾਨਾ ਇੱਧਰ ਉੱਧਰ ਜੰਗਲ ਦੇ ਵਿੱਚ ਖਾਣ ਲਈ ਵਸਤੂ ਭਾਲਦਾ ਹੈ, ਇੱਧਰ ਉੱਧਰ ਨਜ਼ਰ ਮਾਰਦਾ ਹੈ ਤਾਂ ਭਾਈ ਮਰਦਾਨੇ ਨੂੰ ਜੰਗਲ ਦੇ ਵਿੱਚ ਪੇੜ ਪੌਦੇ ਅਤੇ ਫੁੱਲ ਬੂਟਿਆਂ ਤੋਂ ਸਿਵਾਏ ਕੁਝ ਵੀ ਨਜ਼ਰ ਨਹੀਂ ਆਉਂਦਾ। ਤਾਂ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਇੱਥੇ ਤਾਂ ਖਾਣ ਦੇ ਲਈ ਕੁਝ ਵੀ ਨਹੀਂ ਹੈ। ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਥੋੜ੍ਹੀ ਅੱਗੇ ਹੋ ਕੇ ਨਜ਼ਰ ਮਾਰੋ, ਕੁਝ ਨਾ ਕੁਝ ਖਾਣ ਲਈ ਜ਼ਰੂਰ ਮਿਲੇਗਾ। ਤਾਂ ਭਾਈ ਮਰਦਾਨਾ ਇੱਧਰ ਉੱਧਰ ਅੱਗੇ ਹੋ ਕੇ ਨਿਗਾਹ ਮਾਰਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਹਿਣ ਤੇ ਭਾਈ ਮਰਦਾਨਾ ਥੋੜ੍ਹੀ ਅਗਾਂਹ ਹੋ ਕੇ ਹੋਰ ਵੇਖਦਾ ਹੈ ਤਾਂ ਇੱਕ ਵੇਲ ਦੇ ਉੱਤੇ ਲੱਗੇ ਇੱਕ ਤਰਬੂਜ ਤੇ ਨਜ਼ਰ ਪੈਂਦੀ ਹੈ। ਤਾਂ ਉਹ ਜਿਹੜਾ ਤਰਬੂਜ ਹੈ ਉਹ ਸਾਰਾ ਰੇਤੇ ਦੇ ਵਿੱਚ ਦੱਬਿਆ ਪਿਆ ਹੈ ਅਤੇ ਥੋੜ੍ਹਾ ਜਿਹਾ ਹੀ ਬਾਹਰ ਨਜ਼ਰ ਆ ਰਿਹਾ ਸੀ। ਤਾਂ ਭਾਈ ਮਰਦਾਨਾ ਅਗਾਂਹ ਹੋ ਕੇ ਉਸ ਤਰਬੂਜ ਨੂੰ ਰੇਤੇ ਦੇ ਵਿੱਚੋਂ ਬਾਹਰ ਕੱਢਦਾ ਹੈ। ਭਾਈ ਮਰਦਾਨਾ ਜੀ ਇਹ ਤਰਬੂਜ ਵੇਖ ਕੇ ਬੜੇ ਪ੍ਰਸੰਨ ਹੁੰਦੇ ਹਨ ਅਤੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਲੈ ਆਉਂਦਾ ਹੈ। ਲਿਆ ਕੇ ਭਾਈ ਮਰਦਾਨਾ ਜੀ ਦੋਨੋਂ ਉਸ ਤਰਬੂਜ ਨੂੰ ਛਕ ਲੈਂਦੇ ਹਨ। ਤਰਬੂਜ ਖਾਣ ਤੋਂ ਬਾਅਦ ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਪਾਤਸ਼ਾਹ ਜੀ, ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਹ ਕੰਮ ਚੰਗਾ ਨਹੀਂ ਕੀਤਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਨੂੰ ਪੁੱਛਣ ਲੱਗੇ ਕਿ ਮਰਦਾਨਿਆ, ਕਿਹੜਾ ਕੰਮ ਠੀਕ ਨਹੀਂ ਕੀਤਾ? ਤਾਂ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਜੀ, ਤੁਸੀਂ ਮੈਨੂੰ ਅੰਤਰ ਧਿਆਨ ਹੋ ਕੇ ਕਿਹਾ ਕਿ ਥੋੜ੍ਹਾ ਅੱਗੇ ਜਾ ਕੇ ਵੇਖ, ਕੁਝ ਖਾਣ ਨੂੰ ਜ਼ਰੂਰ ਮਿਲੇਗਾ। ਜੇਕਰ ਇਸ ਤਰਬੂਜ ਨੂੰ ਪਰਮਾਤਮਾ ਨੇ ਉੱਚੇ ਪੇੜ ਉੱਤੇ ਲਾਇਆ ਹੁੰਦਾ, ਮੈਨੂੰ ਇਹ ਤਰਬੂਜ ਦੂਰੋਂ ਹੀ ਲੱਭ ਪੈਣਾ ਸੀ, ਪਰ ਪਰਮਾਤਮਾ ਨੇ ਤਾਂ ਇਸ ਤਰਬੂਜ ਨੂੰ ਇੱਕ ਵੇਲ ਦੇ ਨਾਲ ਮਿੱਟੀ ਵਿੱਚ ਦੱਬ ਦਿੱਤਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਅਕਾਲ ਪੁਰਖ ਵਾਹਿਗੁਰੂ ਜੋ ਵੀ ਕਰਦਾ ਹੈ ਉਹ ਚੰਗਾ ਹੀ ਕਰਦਾ ਹੈ। ਉਸ ਪਰਮਾਤਮਾ ਦੇ ਕੀਤੇ ਹੋਏ ਤੇ ਕਿੰਤੂ ਪਰੰਤੂ ਨਹੀਂ ਕਰੀਦਾ, ਸੱਤ ਕਰਕੇ ਮੰਨਣਾ ਚਾਹੀਦਾ ਹੈ। ਤਾਂ ਭਾਈ ਮਰਦਾਨਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਕਹਿਣ ਲੱਗਾ ਕਿ ਹੁਣ ਜਦੋਂ ਤੁਸੀਂ ਜਦੋਂ ਤੁਸੀਂ ਸੱਚਖੰਡ ਦੇ ਵਿੱਚ ਗਏ ਤਾਂ ਉਸ ਪਰਮਾਤਮਾ ਨੂੰ ਇਹ ਗੱਲ ਜ਼ਰੂਰ ਕਹਿਓ ਕਿ ਤਰਬੂਜਾਂ ਨੂੰ ਉੱਚੇ ਉੱਚੇ ਪੇੜਾਂ ਦੇ ਉੱਤੇ ਜ਼ਰੂਰ ਲਾਉਣਾ, ਕਿਉਂਕਿ ਬੰਦੇ ਨੂੰ ਤਰਬੂਜ ਦੂਰੋਂ ਹੀ ਦਿਸ ਜਾਣ। ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਨੂੰ ਫਿਰ ਉਹੀ ਬਚਨ ਕਰਦੇ ਹਨ ਕਿ ਮਰਦਾਨਿਆ, ਪਰਮਾਤਮਾ ਨੇ ਜੋ ਵੀ ਕੀਤਾ ਹੈ ਚੰਗਾ ਹੀ ਕੀਤਾ ਹੈ। ਪਰ ਭਾਈ ਮਰਦਾਨਾ ਇਸ ਗੱਲ ਨੂੰ ਸਵੀਕਾਰ ਨਹੀਂ ਕਰਦਾ ਅਤੇ ਭਾਈ ਮਰਦਾਨਾ ਉਹੀ ਗੱਲ ਵਾਰ-ਵਾਰ ਕਹੀ ਜਾ ਰਿਹਾ ਹੈ। ਕੁਝ ਦੇਰ ਬਾਅਦ ਭਾਈ ਮਰਦਾਨਾ ਜੀ ਅਤੇ ਭਾਈ ਮਰਦਾਨਾ ਇੰਨੀ ਗੱਲ ਕਹਿ ਕੇ ਉੱਥੇ ਇੱਕ ਦਰਖਤ ਦੇ ਹੇਠਾਂ ਆਰਾਮ ਕਰਨ ਲੱਗਦਾ ਹੈ, ਲੰਮਾ ਪੈ ਜਾਂਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਪਾਸੇ ਸਮਾਧੀ ਲਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਵਿੱਚ ਬੈਠ ਜਾਂਦੇ ਹਨ। ਅਤੇ ਜਦੋਂ ਭਾਈ ਮਰਦਾਨਾ ਸੁੱਤਾ ਪਿਆ ਹੁੰਦਾ ਹੈ ਤਾਂ ਇੱਕ ਤੋਤਾ ਉਸ ਬੇਰੀ ਦੇ ਉੱਤੇ ਲੱਗੇ ਹੋਏ ਬੇਰ ਨੂੰ ਚੁੰਝ ਮਾਰਦਾ ਹੈ ਅਤੇ ਉਹ ਮੋਟਾ ਸਾਰਾ ਬੇਰ ਬੇਰੀ ਨਾਲੋਂ ਟੁੱਟ ਕੇ ਸਿੱਧਾ ਭਾਈ ਮਰਦਾਨੇ ਦੇ ਮੱਥੇ ਵਿੱਚ ਆ ਕੇ ਵੱਜਦਾ ਹੈ। ਤਾਂ ਭਾਈ ਮਰਦਾਨਾ ਇੱਕਦਮ ਰੌਲਾ ਪਾਉਂਦਾ ਹੋਇਆ ਉੱਠ ਕੇ ਖੜ੍ਹਾ ਹੋ ਜਾਂਦਾ ਹੈ ਅਤੇ ਆਪਣਾ ਮੱਥਾ ਫੜ ਕੇ ਬੈਠ ਜਾਂਦਾ ਹੈ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਪੁੱਛਣ ਲੱਗੇ ਕਿ ਮਰਦਾਨਿਆ, ਕੀ ਹੋਇਆ ਹੈ, ਕੀ ਗੱਲ ਹੈ? ਤਾਂ ਮਰਦਾਨਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੇਰੇ ਮੱਥੇ ਵਿੱਚ ਇੱਕ ਬੇਰ ਜ਼ੋਰ ਦੇਣੇ ਆ ਕੇ ਵੱਜਿਆ ਹੈ, ਜਿਸ ਨਾਲ ਮੇਰੇ ਤਾਂ ਬਹੁਤ ਦਰਦ ਹੋਣ ਲੱਗ ਗਿਆ ਹੈ। ਪਰ ਗੁਰੂ ਨਾਨਕ ਪਾਤਸ਼ਾਹ ਜੀ ਸਭ ਜਾਣੀ ਜਾਣ ਸਨ, ਇਹ ਕੌਤਕ ਉਸ ਪਾਤਸ਼ਾਹ ਜੀ ਨੇ ਹੀ ਕੀਤਾ ਸੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਅਸੀਂ ਤਾਂ ਹੁਣ ਸਮਾਧੀ ਲਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਉਸ ਅਕਾਲ ਪੁਰਖ ਵਾਹਿਗੁਰੂ ਦੇ ਕੋਲ ਤੇਰੀ ਸਿਫਾਰਸ਼ ਲਾਉਣ ਦੇ ਲਈ ਗਏ ਸਾਂ ਕਿ ਪੇੜ ਦੇ ਉੱਤੇ ਤਰਬੂਜ ਲੱਗਣੇ ਚਾਹੀਦੇ ਹਨ, ਤਾਂ ਇਹ ਗੱਲ ਸੁਣ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਘਬਰਾ ਜਾਂਦਾ ਹੈ ਅਤੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਨਹੀਂ, ਇਹ ਕੰਮ ਨਹੀਂ ਕਰਨਾ, ਇਹ ਸਿਫਾਰਸ਼ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਕੋਲ ਨਾ ਲਾਇਓ। ਮੇਰੇ ਤਾਂ ਇਸ ਨਿੱਕੇ ਜਿਹੇ ਬੇਰ ਨੇ ਹੀ ਇੰਨਾ ਬੁਰਾ ਹਾਲ ਕਰ ਦਿੱਤਾ ਹੈ। ਅਗਰ ਜੇਕਰ ਕਿਸੇ ਪੇੜ ਦੇ ਉੱਤੇ ਤਰਬੂਜ ਲੱਗਿਆ ਹੁੰਦਾ ਅਤੇ ਉਹ ਟੁੱਟ ਕੇ ਮੇਰੇ ਮੱਥੇ ਵਿੱਚ ਆ ਕੇ ਵੱਜਦਾ ਵੱਜ ਜਾਂਦਾ ਤਾਂ ਮੇਰਾ ਕੀ ਹਾਲ ਹੋਣਾ ਸੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਨਹੀਂ ਮਰਦਾਨਿਆ, ਨਹੀਂ ਮਰਦਾਨਿਆ, ਅਸੀਂ ਤਾਂ ਇਹ ਸਿਫਾਰਸ਼ ਉਸ ਅਕਾਲ ਪੁਰਖ ਵਾਹਿਗੁਰੂ ਦੇ ਕੋਲ ਜ਼ਰੂਰ ਕਰਨੀ ਹੈ। ਤਾਂ ਭਾਈ ਮਰਦਾਨਾ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਫੜ ਲੈਂਦਾ ਹੈ ਅਤੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਕਿ ਮੈਨੂੰ ਹੁਣ ਸੋਝੀ ਆ ਗਈ ਹੈ, ਸਮਝ ਲੱਗ ਗਈ ਹੈ ਕਿ ਅਕਾਲ ਪੁਰਖ ਵਾਹਿਗੁਰੂ ਜੋ ਵੀ ਕਰਦਾ ਹੈ ਉਹ ਚੰਗੇ ਦੇ ਲਈ ਹੀ ਕਰਦਾ ਹੈ। ਮੈਂ ਤੁਹਾਡੀ ਰਮਜ ਨੂੰ ਨਹੀਂ ਸਮਝ ਸਕਿਆ। ਸੋ ਪਿਆਰੀ ਸਾਧ ਸੰਗਤ ਜੀ, ਸਾਨੂੰ ਕਦੇ ਵੀ ਉਸ ਪਰਮਾਤਮਾ ਦੇ ਨਾਲ ਗਿਲਵਾ ਗਿਲਾ ਸ਼ਿਕਵਾ ਨਹੀਂ ਕਰਨਾ ਚਾਹੀਦਾ ਕਿ ਪਰਮਾਤਮਾ ਨੇ ਸਾਡੇ ਨਾਲ ਇਹ ਚੰਗਾ ਨਹੀਂ ਕੀਤਾ ਜਾਂ ਇਹ ਕਰਨਾ ਸੀ ਜਾਂ ਪਰਮਾਤਮਾ ਦੇ ਪਰਮਾਤਮਾ ਨੇ ਸਾਡੇ ਨਾਲ ਬਹੁਤ ਮਾੜਾ ਕੀਤਾ ਹੈ। ਪਰ ਅਕਾਲ ਪੁਰਖ ਵਾਹਿਗੁਰੂ ਜੋ ਵੀ ਕਰਦਾ ਹੈ ਉਹ ਚੰਗੇ ਦੇ ਲਈ ਹੀ ਕਰਦਾ ਹੈ। ਸਾਨੂੰ ਕਦੇ ਵੀ ਉਸ ਪਰਮਾਤਮਾ ਦੇ ਕੀਤੇ ਹੋਏ ਤੇ ਗਿਲਾ ਸ਼ਿਕਵਾ ਨਹੀਂ ਕਰਨਾ ਚਾਹੀਦਾ। ਸੋ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।